ਸੁਣੇ ਬੇਬੇ ਮੈਨੂੰ ਪਰਾ ਕਾਹਲ ਕਰੀ ਜਾਂਦੀ ਆ, ਠੀਕ ਆ।
ਲੈ ਜਸਵੀਰ ਤੂੰ ਫਿਰ ਮੈਂ
ਆ ਜਾਓ, ਆ ਜਾਓ ਬੇਬੇ, ਕੋਈ ਨਾ।
ਐ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਣਾਲੀ ਵਾਲਾ। ਲਓ ਵੀ ਮਿੱਤਰੋ, ਇਸ ਟਾਈਮ ਆਪਾਂ ਪੇਰੋਂ ਪਿੰਡ ਦੇ ਵਿੱਚ ਖੜੇ ਆ, ਜੋ ਕਿ ਤੀਆਂ ਦਾ ਪ੍ਰੋਗਰਾਮ ਆ, ਸਾਰੀਆਂ ਭੈਣਾਂ ਬਣਾ ਰਿਹਾ ਬਣਾ ਰੱਖਿਆਗਾ। ਤੇ ਹੁਣ ਆਪਾਂ ਬੇਬੇ ਹੋਰਾਂ ਨਾਲ ਗੱਲਬਾਤ ਕਰਦੇ ਆ ਵੀ ਪਹਿਲਾਂ ਕਿਹੋ ਜਿਹਾ ਮਾਹੌਲ ਆਉਂਦਾ ਸੀ, ਅੱਜ ਦੇ ਟਾਈਮ ਦੇ ਵਿੱਚ ਕਿਹੋ ਜਿਹਾ ਮਾਹੌਲ ਆ। ਅ, ਪਹਿਲਾਂ ਬੇਬੇ ਆਪਣਾ ਨਾਮ ਕੀ ਆ?
ਨਸੀਬ ਕਰੋ।
ਠੀਕ ਆ, ਇਹਨੂੰ ਐ ਫੜੋ ਬੇਬੇ, ਨੇੜੇ ਕਰ ਲਓ ਮਾੜਾ ਜਿਹਾ। ਅੱਛਾ, ਤੇ ਪਹਿਲਾਂ ਤੁਹਾਡੇ ਵੇਲੇ ਕਿਹੋ ਜਿਹਾ ਮਾਹੌਲ ਹੁੰਦਾ ਸੀ?
ਬਥੇਰਾ ਸੋਹਣਾ ਮਾਹੌਲ ਸੀ ਵੀ, ਵਧੀਆ ਵਧੀਆ।
ਠੀਕ ਆ।
ਇਕੱਠੀਆਂ ਹੁੰਦੀਆਂ ਕੁੜੀਆਂ, ਬੋਲੀਆਂ ਪਾਉਂਦੀਆਂ।
ਠੀਕ ਆ।
ਬਹੁਤ ਸੋਹਣੇ ਪ੍ਰੋਗਰਾਮ ਹੁੰਦੇ।
ਠੀਕ ਆ।
ਹੁਣ ਤੈਨੂੰ ਪਤਾ ਹੀ ਹੈ।
ਤੇ ਅੱਜ ਦੇ ਟਾਈਮ ਦੇ ਵਿੱਚ ਤੇ ਪਹਿਲਾਂ ਦੇ ਟਾਈਮ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ ਗਾ?
ਪੂਰਾ ਹੀ ਫਰਕ ਹੈ ਪੁੱਤ।
ਕੀ ਕੀ ਫਰਕ ਲੱਗਿਆ ਤੁਹਾਨੂੰ?
ਬਾਹਲਾ ਹੀ ਫਰਕ ਹੈ ਪੁੱਤ। ਹੁਣ ਤੈਨੂੰ ਪਤਾ, ਹੁਣ ਕਿਸੇ ਨੂੰ ਬੋਲੀ ਨਹੀਂ ਆਉਂਦੀ, ਸਿੱਧਾ ਉਹੀ ਗਿੱਧਾ ਪਾਉਂਦੀਆਂ ਕੁੜੀਆਂ।
ਠੀਕ ਆ।
ਹਾਂ। ਪਹਿਲਾਂ ਲ-
ਕਿਉਂਕਿ ਮੈਂ ਨਾ ਮੰਨ ਲਓ ਵੀ ਕਾਫੀ ਪਿੰਡਾਂ ਦੇ ਵਿੱਚ ਜਾਂਦਾ ਰਹਿਣਾ ਜਿੱਥੇ ਮੈਨੂੰ ਸਾਦੇ ਆਗੇ, ਤੇ ਕਈ ਪਿੰਡਾਂ ਦੇ ਵਿੱਚ, ਚਲੋ ਤੁਹਾਡਾ ਪਿੰਡ ਹੈ ਨਾ, ਮਤਲਬ ਬਹੁਤ ਵਧੀਆ ਲੱਗਿਆ ਮੈਨੂੰ ਆ ਕੇ ਵੀ ਸਾਰੀਆਂ ਭੈਣਾਂ ਮਤਲਬ ਮੂੰਹ ਦੇ ਨਾਲ ਬੋਲੀਆਂ ਪਾ ਰਹੀਆਂ, ਨਹੀਂ ਮੈਂ ਦੇਖਦਾ ਵੀ ਡੀਜਿਆਂ ਤੇ ਨੱਚ ਰਹੀਆਂ ਕੁੜੀਆਂ, ਉਹ ਚੰਗਾ ਨਹੀਂ ਲੱਗਦਾ, ਕਿਉਂਕਿ ਆਹ ਮਾਹੌਲ ਬਹੁਤ ਘੈਂਟ ਲੱਗਦਾ।
ਹਾਂ ਪੁੱਤ ਹੀ। ਹਾਂ, ਪੁਰਾਣਾ।
ਠੀਕ ਆ, ਲੈ ਬੇਬੇ ਹੁਣ ਪੁਰਾਣੀ ਬੋਲੀ ਸੁਣਾ ਦੇ ਵਧੀਆ ਜਿਹੜੀ ਤੈਨੂੰ ਘੈਂਟ ਲੱਗਦੀ ਆ।
ਗਾਲੂ ਮਾਲ ਮੈਂ ਟੋਏ ਪੱਟਦੀ, ਨਿੱਤ ਸਰਾਬਾਂ ਕੱਢਦੀ ਬਈ, ਪਹਿਲਾ ਪਊਆ ਤੇਰਾ ਪੂਰਨਾ, ਫੇਰ ਬੋਤਲਾਂ ਭਰਦੀ ਖੂਨਣ ਧਰਤੀ ਤੇ ਬੋਚ ਬੋਚ ਦੀ ਖੂਨਣ ਧਰਤੀ ਤੇ, ਬੋਚ ਬੋਚ ਬੱਬ ਧਰਦੀ ਖੂਨਣ ਧਰਤੀ ਤੇ, ਬੋਚ ਬੋਚ।
ਤੁਸੀਂ ਗਿੱਧਾ ਪਾਈ ਚਲੋ।
ਜਿੰਨਾ ਖੂਹਾਂ ਦਾ ਪਾਣੀ ਕੌੜਾ ਸੁਣੀਂਦਾ, ਲੱਖ ਮਣਾ ਗੁੜ ਪਾਈਏ ਬਈ, ਤੁੰਮਿਆਂ ਤੋਂ ਤਰਬੂਜ ਨਵਣ ਦੇ ਲੱਖ ਪੇਂਦ ਚੜਾਈਏ, ਜੋੜੀ ਜੇ ਬਣ ਜੇ ਜਿਉਂਦੇ ਸੁਰਗ ਨੂੰ ਜਾਈਏ, ਜੋੜੀ ਜੇ ਜਿਉਂਦੇ ਸੁਰਗ ਨੂੰ ਜਾਈਏ।
ਇਧਰ ਸਾਰੇ ਕਿਤੇ ਮਾਰਦਾ ਕਰੀਆਂ ਕੈਮਰਾ।
ਕਰ ਕੋਲੋਂ ਕੋਲੀ ਮਨੇ ਗੜਾਏ, ਕੋਲੋਂ ਕੋਲੀ ਮਨੇ ਗੜਾਏ, ਚਿੜੀਆਂ ਖੂਪ ਜੜਾਈਆਂ ਆ ਚੱਕ ਵੇ ਮਿੱਤਰਾ ਬੰਗਾਂ ਵੇਚਣੀਆਂ ਆ, ਚੱਕ ਵੇ ਮਿੱਤਰਾ ਬੰਗਾਂ ਵੇਚਣੀਆਂ ਆਈਆਂ, ਚੱਕ ਵੇ ਮਿੱਤਰਾ। ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਤੇਰੇ ਘਰ ਵੇ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰ ਵੇ, ਜਦੋਂ ਲੜਦਾ ਤੇ। ਮੋਰੂ ਬੋਲਦਾ ਕੋਲ ਕੂਕਦੀ ਪੈਲ ਪਾਈ ਵਿੱਚ ਸਰਦੀ ਨੀ, ਆ ਜਾ ਕੁੜੀਓ ਸਾਨੂੰ ਆਸ਼ਿਕ ਵਿਖਾਵਾਂ, ਆਸ਼ਿਕ ਸੂਲੀ ਚੜਦੇ ਨੀ ਚੜਦੇ ਚੜਦੇ ਕਰਨ ਕਲੋਲਾਂ, ਮੌਤੋਂ ਮੂਲ ਨਾ ਤਰਦੇ ਨੀ, ਤੁਰਦੀ ਹੀਰ ਦੀਆਂ ਬਿਰਛ ਬਰੀਤਾਂ ਕਰਦੇ, ਤੁਰਦੀ ਹੀਰ ਦੀਆਂ ਬਿਰਛ ਬਰੀਤਾਂ ਕਰਦੇ ਨੀ, ਤੁਰਦੀ ਹੀਰ ਦੀਆਂ ਬਿਰਛ ਬਰੀਤਾਂ ਕਰਦੇ। ਵੇ ਜਿਹੜੀ ਕਣਕ ਤੇਰੀ ਗੜਿਆਂ ਨੇ ਮਾਰੀ, ਉਹਦੀ ਆਸ ਨਾ ਕਰ ਵੇ, ਵੇ ਜਿਹੜੀ ਕੜੀ ਨਾਲ ਟੁੱਟ ਗਈ ਜਾਰੀ, ਉਸ ਗਲੀ ਨਾ ਵੜ ਵੇ, ਟੁੱਟ ਗਈ ਜਾਰੀ ਦਾ ਸਬਰ ਗੱਭਰੂਆ ਕਰ ਵੇ, ਜਾਰੀ ਦਾ ਸਬਰ ਗੱਭਰੂਆ ਕਰ ਵੇ, ਟੁੱਟ ਗਈ ਜਾਰੀ ਦਾ।
ਫਿਰ ਹੋਰ ਫਿਰ
ਲ- ਲਓ ਵੀ ਮਿੱਤਰੋ, ਹੁਣ ਆਪਾਂ ਉਹ ਬੇਬੇ ਨੂੰ ਸੁਣਿਆ, ਬੇਬੇ ਮੈਨੂੰ ਪਰਾ ਕਾਹਲ ਕਰੀ ਜਾਂਦੀ ਆ, ਠੀਕ ਆ।
ਲੈ ਜਸਵੀਰ ਤੂੰ ਫਿਰ ਮੈਂ
ਆ ਜਾਓ, ਆ ਜਾਓ ਬੇਬੇ, ਕੋਈ ਨਾ।
ਐ ਨਾ ਫਿਰ ਕੀ ਹੋ ਜੂ?
ਆ ਬੇ- ਬੇਬੇ ਤੂੰ ਸੁਣਾ, ਬੇਬੇ ਤੂੰ ਸੁਣਾਏਗੀ, ਬੇਬੇ ਤੂੰ ਸੁਣਾਏਗੀ।
ਥੋੜੀਆਂ ਪਾ ਬੋਲ ਹੋ ਗਿਆ ਤੇਰੇ ਕੋਲ ਸਵਾ ਹੈਗੀਆਂ ਬੋਲੀਆਂ ਵਧੀਆ ਲੰਮੀਆਂ ਲੰਮੀਆਂ ਪਾ।
ਇੱਕ ਮਿੰਟ ਮੜਾ, ਇਹਨੂੰ ਵੀਡੀਓ ਨੂੰ ਕੱਟੀ ਐ ਮੈਨੂੰ।